हाय बोल दो सबको, Subscribe बोल दो।
Hi. Please subscribe and uh, uh, click the bell icon.
तो कि जहाँ पर पंजाबी खाना कहाँ मिलेगा? पंजाबी खाना नहीं मिल रहा, सारा साउथ इंडियन मिल रहा है। हैं? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਹੁਣ ਅਸੀਂ ਜਾ ਰਹੇ ਹਾਂ, ਸਾਡਾ ਟ੍ਰਿਪ ਸ਼ੁਰੂ ਹੋ ਰਿਹਾ ਹੈ Punjab ਤੋਂ, ਚੰਡੀਗੜ੍ਹ ਤੋਂ hyderabad ਦਾ। ਪਹਿਲਾਂ ਅਸੀਂ ਚੰਡੀਗੜ੍ਹ ਏਅਰਪੋਰਟ 'ਤੇ ਪਹੁੰਚ ਚੁੱਕੇ ਹਾਂ, ਜਿੱਥੋਂ ਸਾਡੀ ਦਿੱਲੀ ਦੀ ਫਲਾਈਟ ਹੈ। ਹੁਣ ਅਸੀਂ ਦਿੱਲੀ ਏਅਰਪੋਰਟ 'ਤੇ ਪਹੁੰਚ ਚੁੱਕੇ ਹਾਂ ਜੀ, ਤੁਸੀਂ ਦੇਖ ਸਕਦੇ ਹੋ। ਅਤੇ ਇੱਥੋਂ ਬਾਅਦ ਅਸੀਂ hyderabad ਨਿਕਲਾਂਗੇ। ਹੁਣ ਆਪਾਂ ਪਹੁੰਚ ਬਸ ਇੱਥੋਂ ਦਿੱਲੀ ਤੋਂ hyderabad ਲਈ ਪਲੇਨ ਫੜਨ ਜਾ ਰਹੇ ਹਾਂ। ਬਹੁਤ ਸਾਨੂੰ ਇੱਥੇ ਸਟੇ ਮੇਰੀ ਤਿੰਨ ਘੰਟਿਆਂ ਦੀ ਸੀਗੀ, ਡਾਇਰੈਕਟ ਫਲਾਈਟ ਨਹੀਂ ਮਿਲੀ ਅਤੇ ਤਿੰਨ ਘੰਟਿਆਂ ਦੀ ਸਟੇ ਸੀ, ਤਾਂ ਕਰਕੇ ਹੁਣ ਗਿਆਰਾਂ ਗਿਆਰਾਂ ਵੱਜ ਕੇ ਦਸ ਮਿੰਟਾਂ 'ਤੇ ਬੋਰਡਿੰਗ ਪਾਸ ਚੈੱਕ ਕਰਾ ਕੇ ਹੁਣ ਜਾ ਰਹੀਆਂ ਨੇ ਸੰਗਤਾਂ ਅੰਦਰ। ਦੇਖੋ ਪਲੇਨ ਅੰਦਰੋਂ ਆਪਣੀ ਸੀਟ ਲੱਭ ਰਹੇ ਹਾਂ। ਤੋਂ ਪਹਿਲਾਂ ਤੁਹਾਡਾ ਭਰਾ ਆਇਆ ਹੈਗਾ ਪਲੇਨ ਦੇ ਵਿੱਚ, ਹਾਲੇ ਕੋਈ ਨਹੀਂ ਬੈਠਾ, ਆਪਾਂ ਪਹਿਲਾਂ ਹੀ ਬੁਕਿੰਗ ਕਰਾ ਲਈ। ਆਪਣੇ ਸੈਕਟਰੀ ਨੂੰ ਕਿਹਾ ਸੀ ਵੀ ਸੀਟ ਚੰਗੀ ਤਰ੍ਹਾਂ ਬੁੱਕ ਕਰਾਇਓ, ਉਹੀ ਕੰਮ ਕਰਤਾ। This is my seat. View ਦੇਖ ਸਕਦੇ ਹੋ ਤੁਸੀਂ ਮੇਰੀ ਸੀਟ ਦਾ,
Now don't don't get up, okay?
ਬਾਹਰਲੇ ਵਿਊ ਦੇਖ ਸਕਦੇ ਹੋ ਤੁਸੀਂ। ਮੈਂ ਪਹਿਲਾਂ ਆਪ ਜਹਾਜ਼ 'ਚ ਆਇਆ ਗਾ ਅਤੇ ਹੁਣ ਮੇਰੀ air India ਹੈਗੀ।
I'll check if there's any seat vacant. I'll change yours, okay? Window seat.
Off और लैंडिंग के दौरान आपकी कुर्सी सीधी हो, ट्रे टेबल बंद हो और खिड़की।
hyderabad 'ਚ ਮੀਂਹ ਬਹੁਤ ਪੈ ਰਿਹਾ, ਮੌਸਮ ਖਰਾਬ ਹੋਣ ਕਾਰਨ ਜਹਾਜ਼ ਵੀ ਥੋੜ੍ਹੇ ਲੇਟ ਹੋ ਗਏ ਸੀਗੇ। ਦੇਖ ਸਕਦੇ ਹੋ ਬਾਰਿਸ਼।
Hyderabad ਪਹੁੰਚ ਗਏ ਸੀ, ਹੋਟਲ ਲੈ ਲਿਆ ਜੀ। ਬਹੁਤ ਮੁਸ਼ਕਲ ਨਾਲ ਹੋਟਲ ਮਿਲਿਆ ਆਪਾਂ ਨੂੰ, ਕਿਉਂਕਿ ਬਾਰਿਸ਼ ਹੋ ਰਹੀ ਹੈ, ਬਹੁਤ ਰਸ਼ ਸੀਗਾ। ਦੇਖ ਸਕਦੇ ਹੋ hyderabad ਸਿਟੀ ਦਾ ਤੁਹਾਨੂੰ ਥੋੜਾ ਵਿਊ ਦਿਖਾ ਦਿੰਦਾ। ਇਹ ਆਪਾਂ ਸੈਂਟਰ 'ਚ ਬੈਠੇ ਹਾਂ ਇੱਕ ਤਰ੍ਹਾਂ ਦਾ ਸਿਟੀ ਦੇ। ਇਹ ਆਪਣਾ ਰੂਮ ਹੈ। ਇੱਕ ਦੋ ਘੰਟਾ ਸੌਣ ਤੋਂ ਬਾਅਦ ਹੁਣ ਸ਼ਾਮ ਦਾ ਪਹਿਲੀ ਰਾਤ, ਅੱਜ ਖਾਣ ਨੂੰ ਨਿਕਲੇ ਕੁਛ, ਭੁੱਖ ਬਹੁਤ ਤੇਜ਼ ਨਿਕਲੀ ਲੱਗੀ ਹੈ ਤੇ ਆਪਾਂ ਨੂੰ ਇੱਥੇ ਢਾਬਿਆਂ ਦਾ ਪਤਾ ਨਹੀਂ ਹੈਗਾ, ਤੇ ਆਪਾਂ ਹੁਣ ਦੇਖਦੇ ਹਾਂ ਕਿੱਥੇ ਖਾਣ ਨੂੰ ਮਿਲਦਾ ਕੁਛ ਪੰਜਾਬੀ, ਕਿਉਂਕਿ ਮੈਨੂੰ ਸਾਊਥ ਇੰਡੀਅਨ ਫੂਡ ਬਿਲਕੁਲ ਵੀ ਨਹੀਂ ਪਸੰਦ। ਇਡਲੀ ਡੋਸਾ ਕੀ ਕੀ ਹੁੰਦਾ ਮੈਨੂੰ ਜਮਾਂ ਨਹੀਂ ਪਸੰਦ। ਤੇ ਹੁਣ ਇੱਥੇ ਲੱਭਦੇ ਹਾਂ ਕੋਈ ਪੰਜਾਬੀ ਰੋਟੀਆਂ ਰਾਟੀਆਂ ਮਿਲ ਜਾਣ ਤਾਂ ਵਧੀਆ। ਰਾਤ ਨੂੰ ਬਾਜ਼ਾਰ ਬਹੁਤ ਜ਼ਿਆਦਾ ਭਰਿਆ ਹੋਇਆ ਹੈ ਤੇ ਫਾਈਨਲੀ ਮਸਾਂ ਸਾਨੂੰ ਰੋਟੀ ਮਿਲੀ ਹੈਗੀ, ਨਹੀਂ ਇੱਥੇ ਇਡਲੀ ਡੋਸਾ ਇਡਲੀ ਡੋਸਾ ਚੱਲੀ ਜਾਂਦਾ ਜਾਂ ਗੋਲ ਗੱਪੇ ਨੇ। ਮਸਾਂ ਬਹੁਤ ਦੂਰ ਤੱਕ ਚੱਲ ਕੇ ਰੋਟੀ ਮਿਲੀ ਹੈ। ਇਹ ਸਾਡਾ ਹੋਟਲ ਹੈ ਜੀ। ਤੁਸੀਂ ਦੇਖ ਸਕਦੇ ਹੋ ਸਵੇਰੇ ਦੇ ਗਿਆਰਾਂ ਵੱਜ ਚੁੱਕੇ ਨੇ, ਸਾਢੇ ਦਸ ਵੱਜ ਚੁੱਕੇ ਨੇ ਤੇ ਇੱਥੇ ਦੁਕਾਨਾਂ ਖੁੱਲ੍ਹਦੀਆਂ ਨਹੀਂ ਹੈਗੀਆਂ। ਸਾਢੇ ਦਸ ਵਜੇ ਵੀ ਦੁਕਾਨਾਂ ਨਹੀਂ ਖੁੱਲ੍ਹਦੀਆਂ ਤੇ ਚੰਡੀਗੜ੍ਹ ਵਾਲਾ ਕੰਮ ਹੀ ਆ ਵੀ ਦੁਕਾਨਾਂ ਲੇਟ ਹੀ ਖੁੱਲ੍ਹਦੀਆਂ ਨੇਗੀਆਂ। ਇੱਥੇ ਹੋਰ ਦੋ ਤਿੰਨ ਚੀਜ਼ਾਂ ਮੈਨੂੰ ਬਹੁਤ ਵਧੀਆ ਲੱਗੀਆਂ, ਜਿਵੇਂ ਕਿ ਜਿਵੇਂ hyderabad ਐਡਾ ਵੱਡਾ ਸ਼ਹਿਰ ਹੈ, ਇੱਥੇ ਗਰੀਨਰੀ ਬਹੁਤ ਜ਼ਿਆਦਾ ਹੈਗੀ, ਬਹੁਤ ਜ਼ਿਆਦਾ ਗਰੀਨਰੀ ਹੈ। ਮੈਨੂੰ ਪਹਿਲਾਂ ਲੱਗਦਾ ਹੁੰਦਾ ਸੀ ਵੀ ਚੰਡੀਗੜ੍ਹ 'ਚ ਬਹੁਤ ਜ਼ਿਆਦਾ ਗਰੀਨਰੀ ਹੈ, ਪਰ ਇੱਥੇ ਉਸ ਤੋਂ ਵੀ ਕਿਤੇ ਜ਼ਿਆਦਾ ਹੈਗੀ। ਅਤੇ ਦੂਜੀ ਗੱਲ ਜਿਹੜੀ ਮੈਂ ਇੱਕ ਗੱਲ ਨੋਟ ਕੀਤੀ, ਇਹਦੀ ਮਿੱਟੀ ਹੈ ਨਾ, ਦੇਖ ਸਕਦੇ ਹੋ ਇਹ ਸਾਰੀ ਲਾਲ ਹੈਗੀ, ਲਾਲ ਮਿੱਟੀ, ਲਾਲ ਮਿੱਟੀ ਹੈ। ਅਤੇ ਤੀਜੀ ਚੀਜ਼, ਉਹ ਵੱਡੇ ਵੱਡੇ ਮਿੱਟੀ ਦੇ ਟਿੱਲੇ ਬਣੇ ਹੁੰਦੇ ਨੇ, ਟਿੱਲੇ ਇੱਥੇ ਵੀ ਨੇ ਪਰ ਆਪਣੇ ਮਿੱਟੀ ਦੇ ਬਣੇ ਹੁੰਦੇ ਨੇ, ਇੱਥੇ ਹੈਗੇ ਨੇ ਪੱਥਰਾਂ ਦੇ, ਪੱਥਰ ਨੇ, ਮਤਲਬ ਪੱਥਰ ਦੇ ਟਿੱਲੇ ਬਣੇ ਹੋਏ ਨੇ। तो कि जहाँ पर पंजाबी खाना कहाँ मिलेगा? पंजाबी खाना नहीं मिल रहा, सारा साउथ इंडियन मिल रहा है।
इधर आगे जाओ, ये आगे।
हैं? पंजाबी रोटी सब्जी कहाँ मिलेगा?
हाँ, इधर आगे पंजाबी ढाबा है।
है?
थोड़ा।
ओके, हम Punjab से आया।
हाँ, थोड़ा।
ओके, धन्यवाद आंटी।
दो दो मिनट आगे जाओ।
ਹਾਂ, ਓਕੇ, ਧੰਨਵਾਦ। ਤੇ ਸਾਨੂੰ ਹੁਣ ਖਬਰ ਮਿਲੀ ਹੈ ਕਿ ਹੁਣ ਜੱਟ ਚਾਹ ਚੂਹ ਪੀ ਕੇ ਕਾਇਮ ਹੋ ਗਏ। ਹੁਣ ਆਇਆ ਮਾੜਾ Punjab ਵਾਲਾ ਹਿਸਾਬ ਕੇ ਚਾਹ ਪੀਤੀ ਹੈ। ਹੁਣ ਅੱਗੇ ਕਿਹਾ ਕਹਿੰਦੇ ਪੰਜਾਬੀ ਢਾਬਾ ਗਾ, ਉੱਥੇ ਆਪਾਂ ਦੇਖਦੇ ਹਾਂ ਮਿਲੂਗਾ ਕਿ ਨਾ ਕੁਛ।
ਕਦੇ ਕਦੇ hyderabad ਪਾਉਂਦਾ ਚੰਡੀਗੜ੍ਹ Punjab ਦਾ ਭੁਲੇਖਾ, ਕਦੇ ਕਦੇ ਨਹੀਂ ਪਾਉਂਦਾ। ਬਟ ਲੋਕ ਬਹੁਤ welcome ਨੇਗੇ, welcome ਮਤਲਬ ਹੈਲਪਫੁਲ ਲੋਕ ਨੇਗੇ, ਵਧੀਆ ਲੱਗਿਆ ਦੇਖ ਕੇ। ਬਟ ਤੁਸੀਂ ਇਕੱਲਾ ਹੋਰ ਚੀਜ਼ ਨੂੰ ਕਿਸੇ ਨੂੰ ਜ਼ਿਆਦਾ ਮਿਸ ਨਹੀਂ ਕਰੋਗੇ, ਮਿਸ ਕਰੋਗੇ ਤਾਂ ਬਸ ਥੋੜ੍ਹੇ ਜਿਹੇ ਇੱਥੇ ਪੰਜਾਬੀ ਅਤੇ ਥੋੜ੍ਹੇ ਜਿਹੇ ਪੰਜਾਬੀ ਖਾਣਾ। But I can adjust. Finally ਆਪਾਂ ਨੂੰ ਮਿਲ ਗਿਆ ਜੀ ਪੰਜਾਬੀ ਢਾਬਾ ਅਤੇ ਹੁਣ ਇੱਥੇ ਕੁਛ ਖਾਵਾਂਗੇ ਆਪਾਂ। Okay bro, thank you. ਆਪਾਂ ਰੈਸਟੋਰੈਂਟ 'ਚੋਂ ਖਾਣਾ ਖਾ ਕੇ ਬਾਹਰ ਆ ਚੁੱਕੇ ਹਾਂ। ਇੱਥੇ ਬਾਈ ਨੇ ਬਹੁਤ ਗੱਲਾਂ ਦੱਸੀਆਂ ਸਾਨੂੰ। ਇਹ ਬਾਈ ਆਪਾਂ ਨੂੰ ਛੱਡਣ ਜਾ ਰਿਹਾ ਹੈਗਾ ਤੇ ਆਪਾਂ ਨੂੰ ਇਹ ਵਲੌਗ ਸ਼ੂਟ ਹੋ ਰਿਹਾ ਤੇ ਇਹ ਬਾਈ ਮੈਨੂੰ hyderabad ਬਾਰੇ ਦੱਸ ਰਿਹਾ ਕਿ hyderabad ਦਾ ਕਿਹੜਾ ਏਰੀਆ ਪਪੂਲਰ ਹੈਗਾ।
हाँ हाँ ओके ओके। हाँ
ਆਪਾਂ ਹੁਣ ਕੁਕਟਪੱਲੀ ਜਾ ਰਹੇ ਹਾਂ। ਕੁਕਟਪੱਲੀ,
हाँ कुकटपल्ली
ਕੁਕਟਪੱਲੀ ਆਏ ਕਹਾਂ ਸੇ ਹਮ?
अभी गच्चीबौली।
ਗੱਚੀਬੋਲੀ। ਤੇ ਹਮ ਕੁਕਟਪੱਲੀ ਮਾਧੋਪੁਰ ਜਾ ਰਹੇ ਹਾਂ। ਇਹ ਹੈ ਪੂਰੀ ਇੱਥੇ I T centre ਦੇ ਲੋਕ ਰਹਿੰਦੇ ਨੇਗੇ। This is the main area of Hyderabad. ਮੌਸਮ ਬਹੁਤ ਕੱਲ੍ਹ ਦਾ ਜਦੋਂ ਦਾ ਦਾਸ ਨੇ ਪੈਰ ਧਰੇ ਨੇ, ਠੰਡ ਵਾਲਾ ਮੌਸਮ ਹੋ ਚੁੱਕਿਆ, ਬਾਰਿਸ਼ ਹੋ ਰਹੀ ਹੈ। ਇਹ ਦਾਸ ਦੇ ਚਰਨ ਪਏ ਨੇ ਇੱਥੇ। ਆਹ ਦੇਖੋ, ਤੁਸੀਂ ਦੇਖ ਰਹੇ ਹੋ ਨਾ ਆਈਕੀਆ, ਇਹ ਇੰਡੀਆ ਦੀ ਫਸਟ ਫਰਨੀਚਰ ਸ਼ਾਪ, ਫਰਨੀਚਰ ਹਾਲ ਜਿਹੜਾ ਇੱਥੇ ਲੱਗਿਆ ਹੋਇਆ ਹੈਗਾ, ਇਹ ਇੰਡੀਆ ਦਾ ਫਸਟ ਹੈਗਾ।
और इसके बाद मुंबई में स्टार्ट।
इसके बाद मुंबई में आएगा। ਇਹ hyderabad hyderabad ਦੀ ਫਸਟ ਫਰਨੀਚਰ, ਇੰਡੀਆ ਦੀ ਫਸਟ ਫਰਨੀਚਰ ਹਾਲ ਕਹਿ ਸਕਦੇ ਹੋ ਤੁਸੀਂ, ਇਹ ਇੱਥੇ hyderabad 'ਚ ਹੈ। ਇਸ ਤੋਂ ਬਾਅਦ ਮੁੰਬਈ ਸ਼ਿਫਟ ਹੋਊਗਾ।
हाँ उधर दिखा रहा ना वो
अच्छा, वो है ये हाईटेक सिटी, मतलब अ, जो टेक्नोलॉजी की hyderabad की हब है जो वो जहाँ पे है।
हाँ इधर ही स्टार्ट हुआ फर्स्ट।
इधर स्टार्ट हुआ, ठीक है।
वो साइबर टावर से।
उधर से ये फर्स्ट है, साइबर टावर फर्स्ट आया है यहाँ पे।
हाँ hyderabad में फर्स्ट बिल्डिंग है साइबर टावर।
हाईटेक का फर्स्ट बिल्डिंग साइबर टावर है। ओके। ਇੱਕ ਅੱਜ ਆਪਾਂ ਨਵੀਂ ਚੀਜ਼ ਖਾ ਰਹੇ ਹਾਂ। ਕੀ ਹੈ ਭਾਈ, ਇਸ ਚੀਜ਼ ਦਾ ਨਾਮ ਕੀ ਹੈ जो हम खा रहे हैं? जो भी हम खा रहे हैं ना, जो खिलाओगे हमें, उस चीज़ का नाम क्या है?
समोसा चाट।
समोसा चाट। ठीक है, आप देख सकते हो ਵੈਦਰ। ਤੇ ਇਹ ਬਾਈ ਨੇ ਆਪਾਂ ਨੂੰ ਬਹੁਤ ਗੱਲਾਂ ਦੱਸੀਆਂ ਕਿ ਤੁਸੀਂ ਇੱਥੇ ਜਾ ਸਕਦੇ ਹੋ, ਇੱਥੇ ਜਾ ਸਕਦੇ ਹੋ। ਆਪਾਂ ਆਪਣੇ ਨਵੇਂ ਵਲੌਗ ਦੇ ਵਿੱਚ ਉਹ ਪਾਵਾਂਗੇ ਸਾਰੀਆਂ। ਅਰੇ ਹਾਈ ਬੋਲ ਦੋ ਸਭ ਕੋ, Subscribe ਬੋਲ ਦੋ।
Hi. Please subscribe and uh, uh, click the bell icon.
ਹਾਂ, thank you.
Thank you.